ਖਬਰ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ। ਗੁਰਦਾਸਪੁਰ ਦੇ ਵਿੱਚ ਭਿਆਨਕ ਸੜਕ ਹਾਦਸਾ ਹੁੰਦਾ, ਜਿਸ ਦੇ ਦੌਰਾਨ ਇੱਕ ਨੌਜਵਾਨ ਜਿਹੜਾ ਗੰਭੀਰ ਜ਼ਖਮੀ ਹੋ ਜਾਂਦਾ, ਜਿਸ ਨੂੰ ਨਜ਼ਦੀਕੀ ਹਸਪੀਟਲ ਦੇ ਵਿੱਚ ਭਰਤੀ ਕਰਾਇਆ ਜਾਂਦਾ। ਪਰ ਫਿਲਹਾਲ ਦੱਸ ਦਈਏ ਕਿ ਇਹ ਹਾਦਸੇ ਦਾ ਕਾਰਨ ਇਹ ਬਣਿਆ, ਇੱਕ ਸ਼ਰਾਬ ਨਾਲ ਧੁੱਤ ਇੱਕ ਨੌਜਵਾਨ ਸੀਗਾ, ਕਾਰ 'ਤੇ ਸਵਾਰ ਹੋ ਕੇ ਰੋਂਗ ਸਾਈਡ ਤੇ ਜਾਂਦਾ ਹੈ ਤਾਂ ਰੋਂਗ ਸਾਈਡ ਤੇ ਓਵਰ ਸਪੀਡ ਹੋਣ ਕਰਕੇ ਜਿਹੜਾ ਸਾਹਮਣੇ ਇੱਕ ਬੁਲਟ ਆਉਂਦਾ ਆ, ਬੁਲਟ ਤੇ ਤਿੰਨ ਨੌਜਵਾਨ ਸਵਾਰ ਸੀਗੇ, ਆਪਣੇ ਕੰਮ ਲਈ ਜਾ ਰਹੇ ਸੀ ਤਾਂ ਅਚਾਨਕ ਰੋਂਗ ਸਾਈਡ ਤੋਂ ਆ ਰਹੀ ਇੱਕ ਕਾਰ ਨੇ ਜਿਹੜੀ ਆ ਬੁਲਟ ਨੂੰ ਆਹਮਣੇ ਸਾਹਮਣੇ ਟੱਕਰ ਹੁੰਦੀ ਹੈ। ਟੱਕਰ ਇੰਨੀ ਜ਼ਬਰਦਸਤ ਹੁੰਦੀ ਹੈ ਤਾਂ ਮੌਕੇ ਤੇ ਹੀ ਬੁਲਟ ਦੇ ਪਰਖੱਚੇ ਉੱਡ ਜਾਂਦੇ ਆ। ਤਾਂ ਖੁਸ਼ਕਿਸਮਤੀ ਹੈ ਕਿ ਇਸ ਦੇ ਵਿੱਚ ਕਿਸੇ ਦੀ ਜਾਨ ਨਹੀਂ ਗਈ, ਪਰ ਫਿਲਹਾਲ ਇੱਕ ਨੌਜਵਾਨ ਗੰਭੀਰ ਜ਼ਖਮੀ ਹੋਇਆ ਤਾਂ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਸਭ ਤੋਂ ਪਹਿਲਾਂ ਉਸ ਨੌਜਵਾਨ ਨੂੰ ਇਲਾਜ ਕਰਵਾਉਣ ਦੇ ਲਈ ਜਿਹੜਾ ਨਜ਼ਦੀਕੀ ਹਸਪੀਟਲ ਦੇ ਵਿੱਚ ਭਰਤੀ ਕਰਾਇਆ ਗਿਆ ਤਾਂ ਬਾਕੀ ਦੋ ਨੌਜਵਾਨਾਂ ਜਿਹੜੀ ਆ ਨਿੱਕੇ ਮੋਟੇ ਸੱਟਾਂ ਲੱਗੀਆਂ ਨੇ। ਫਿਲਹਾਲ ਜਿਹੜਾ ਕਾਰ ਸਵਾਰ ਸੀਗਾ ਉਹ ਮੌਕੇ ਤੋਂ ਫਰਾਰ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਤਾਂ ਲਗਾਤਾਰ ਜਿਸ ਤਰੀਕੇ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਭਿਆਨਕ ਸੜਕ ਹਾਦਸਾ ਹੁੰਦਾ, ਤਾਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਇਹ ਬੁਲਟ ਦੀਆਂ ਤਸਵੀਰਾਂ ਦੇਖ ਕੇ ਕਿ ਕਾਰ ਦੀ ਸਪੀਡ ਕਿੰਨੀ ਤੇਜ਼ ਹੋਵੇਗੀ, ਜਿਸ ਤਰੀਕੇ ਦੇ ਨਾਲ ਟੱਕਰ ਹੁੰਦਿਆਂ ਹੋਏ ਬੁਲਟ ਦੇ ਪਰਖੱਚੇ ਉੱਡ ਗਏ ਨੇ। ਤਾਂ ਦੱਸਿਆ ਜਾ ਰਿਹਾ ਕਿ ਜਿਸ ਕਾਰ ਦੇ ਵਿੱਚ ਨੌਜਵਾਨ ਬੈਠਾ ਸੀਗਾ ਉਸ ਨੇ ਸ਼ਰਾਬ ਪੀਤੀ ਹੋਈ ਸੀਗੀ। ਪਹਿਲਾਂ ਤਾਂ ਇਹ ਆਪਣੀ ਸਾਈਡ ਤੇ ਆ ਰਿਹਾ ਸੀਗਾ ਤਾਂ ਅਚਾਨਕ ਜਦੋਂ ਆਪਣੀ ਸਾਈਡ ਤੇ ਇੱਕ ਬੁਲਟ ਜਾ ਰਿਹਾ ਸੀਗਾ, ਉਸ ਨੂੰ ਟੱਕਰ ਮਾਰਨ ਦੇ ਲਈ ਰੋਂਗ ਸਾਈਡ ਤੇ ਚਲੀ ਗਈ। ਤਾਂ ਰੋਂਗ ਸਾਈਡ ਤੇ ਜਾ ਕੇ ਓਵਰ ਸਪੀਡ ਹੋਣ ਕਰਕੇ ਜਿਹਦੀ ਆਹਮੋ ਸਾਹਮਣੇ ਟੱਕਰ ਹੁੰਦੀ ਆ, ਉਸ ਦੇ ਕੋਲ ਆਪਣੀ ਗੱਡੀ ਕੰਟਰੋਲ ਵੀ ਨਹੀਂ ਹੋਈ। ਅੰਦਾਜ਼ਾ ਲਗਾ ਸਕਦੇ ਕਿ ਗੱਡੀ ਦੀ ਸਪੀਡ ਕਿੰਨੀ ਤੇਜ਼ ਹੋਵੇਗੀ, ਜਿਸ ਦੇ ਨਾਲ ਸਾਹਮਣੇ ਆ ਰਹੇ ਬੁਲਟ ਨੂੰ ਬਚਾਉਣ ਦੇ ਲਈ ਉਸ ਦੇ ਕੋਲ ਜਿਹੜੀ ਗੱਡੀ ਕੰਟਰੋਲ ਨਹੀਂ ਹੋਈ, ਜਿਸ ਦੇ ਵਿੱਚ ਟੱਕਰ ਹੁੰਦੀ ਹੈ ਤੇ ਇੱਕ ਨੌਜਵਾਨ ਜਿਹੜਾ ਗੰਭੀਰ ਜ਼ਖਮੀ ਹੋ ਜਾਂਦਾ। ਤਾਂ ਮੌਕੇ ਤੇ ਪਹੁੰਚੀ ਪੁਲਿਸ ਅਧਿਕਾਰੀਆਂ ਜਾਂਚ ਸ਼ੁਰੂ ਕਰ ਦਿੱਤੀ ਹੈ, ਮਾਮਲਾ ਦਰਜ ਕਰ ਲਿਆ ਗਿਆ ਹੈ। ਤਾਂ ਫਿਲਹਾਲ ਨੇੜਲੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਉਹਨਾਂ ਨੂੰ ਖੰਗਾਲਣ ਦੀ ਕੋਸ਼ਿਸ਼ ਕਰ ਰਿਹਾ ਹੈ, ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਇਸ ਦੇ ਵਿੱਚ ਗਲਤੀ ਕਿਹਦੀ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਪਤਾ ਲੱਗ ਸਕੇਗਾ ਕਿ ਕਿਸ ਦੇ ਖਿਲਾਫ ਜਿਹੜੀ ਹੈ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ।
ਮੇਰਾ ਨਾਂ ਦਿਲਕਸ਼ਪ੍ਰੀਤ ਸਿੰਘ। ਜਾਣ ਡੇ ਹਾਂ ਚੁੰਗੀ ਵੱਲ ਨੂੰ ਜਾਣ ਡੇ ਹਾਂ, ਕਾਹਨੂੰਵਾਨ ਚੁੰਗੀ ਨੂੰ, ਤੇ ਉੱਧਰੋਂ ਗੱਡੀ ਆਉਂਦੀ ਆ ਬੜੀ ਤੇਜ਼ 70-80 ਦੀ ਸਪੀਡ। ਵਾਸੀ ਪੁਰਾਣਾ ਚਾਲਾ। ਆਪਾਂ ਗੁਰਦਾਸਪੁਰ ਆਏ ਹਾਂ ਕਿਸੇ ਕੰਮ ਤੋਂ, ਕੋਈ ਸਮਾਨ ਲੈਣਾ ਸੀ। ਆਪਾਂ ਸਿਟੀ ਥਾਣੇ ਲਾਗੋਂ ਆਪਣੇ ਪਿੰਡ ਨੂੰ ਜਾਣ ਡੇ ਹਾਂ, ਚੁੰਗੀ ਵੱਲ ਨੂੰ ਜਾਣ ਡੇ ਹਾਂ, ਕਾਹਨੂੰਵਾਨ ਚੁੰਗੀ ਨੂੰ, ਤੇ ਉੱਧਰੋਂ ਗੱਡੀ ਆਉਂਦੀ ਆ ਬੜੀ ਤੇਜ਼ 70-80 ਦੀ ਸਪੀਡ ਤੇ ਸ਼ਹਿਰ ਦੇ ਵਿੱਚ ਹੀ, ਤੇ ਉਹ ਕੱਟ ਕਰਕੇ ਰੋਂਗ ਵੇ ਲਿਆ ਕੇ ਸਾਡੇ ਕੋਲ, ਤਿੰਨ ਜਣੇ ਆਪਾਂ ਮੋਟਰਸਾਈਕਲ 'ਤੇ ਆ ਬੁਲਟ 'ਤੇ, ਤੇ ਉਹ ਸਿੱਧੀ ਲਿਆ ਕੇ ਸਾਡੇ ਪੈਰ 'ਚ ਮਾਰਦਾ ਆ ਤੇ ਮੇਰੀ ਪੈਰ ਵੇਖ ਲਓ ਤੁਸੀਂ, ਸਾਰਾ ਸਾਰਾ ਹੀ ਉਹਨੇ ਫਰੈਕਚਰ ਕਰਤਾ ਆ। ਤੇ ਜਿਹੜਾ ਮੇਰਾ ਦੂਜਾ ਫਰੈਂਡ ਵਾ ਉਹਦਾ ਚੂਲਾ ਟੁੱਟ ਗਿਆ ਜੇ, ਤੇ ਜਿਹੜਾ ਤੀਜਾ ਜੇ ਉਹ ਵੀ ਜ਼ਖਮੀ ਜੇ। ਤੇ ਇਹੀ ਕਹਿਣਾ ਚਾਹਾਂਗੇ ਜੀ, ਉਹਨੇ ਜਦੋਂ ਸਾਨੂੰ ਆ ਕੇ ਮਤਲਬ ਆਇਆ ਤਾਂ ਹੈਗਾ ਵਾ, ਪਰ ਉਹਨੇ ਸ਼ਰਾਬ ਇੰਨੀ ਕੁ ਪੀਤੀ ਕਿ ਉਹਨੂੰ ਆਪਣੀ ਸੁਰਤ ਨਹੀਂ ਹੈਗੀ। ਉਹਨੂੰ ਇਹੀ ਕਹਿਣਾ ਚਾਹਾਂਗੇ ਕਿ ਸਾਨੂੰ ਹੋ ਤੇ ਚੱਲ ਜੋ ਹੋਣਾ ਹੀ ਹੋ ਗਿਆ ਵਾ, ਪਰ ਉਹਨੂੰ ਨਾ ਛੱਡੇ ਮੁਲਾਜ਼ਮ ਜਿਹੜੇ ਨੇ, ਸਾਰੀ ਪੰਜਾਬ ਪੁਲਿਸ ਉਹਨੂੰ ਨਾ ਛੱਡੇ, ਜਿਹੜੀ ਸਜ਼ਾ ਬਣਦੀ ਵੱਧ ਤੋਂ ਵੱਧ ਦੇਵੋ ਉਹਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੈਂ ਥਾਣੇ ਤੋਂ ਆਫ ਹੋ ਕੇ ਆਪਣੀ ਗੱਡੀ 'ਚ ਜੇ ਆ ਕੇ ਬੈਠਾ ਹੀ ਆ, ਸਟਾਰਟ ਕੀਤੀ ਆ ਤੇ ਸਾਹਮਣੇ ਇੱਕ ਬੁਲਟ ਮੋਟਰਸਾਈਕਲ ਆਇਆ, ਤਿੰਨ ਜਣੇ ਸਵਾਰ ਸੀ ਉਹਦੇ ਤੇ, ਤੇ ਪਿੱਛੋਂ ਇੱਕ ਸਵਿਫਟ ਗੱਡੀ ਆ ਰਹੀ ਹੈ, ਦੋਨਾਂ ਦੀ ਆਪਸ 'ਚ ਟੱਕਰ ਹੋਈ ਬਹੁਤ ਜ਼ੋਰ ਨਾਲ, ਜਿਸ ਤੋਂ ਬਾਅਦ ਟੱਕਰ ਖਾਣ ਤੋਂ ਬਾਅਦ ਮੋਟਰਸਾਈਕਲ ਆ ਕੇ ਸਿੱਧਾ ਮੇਰੀ ਗੱਡੀ ਦੇ ਵਿੱਚ ਵੱਜਿਆ ਤੇ ਮੇਰਾ ਚਲੋ ਥੋੜਾ ਬਹੁਤਾ ਨੁਕਸਾਨ ਹੋਇਆ ਗੱਡੀ ਦਾ, ਪਰ ਮੇਰੇ ਸੱਟ ਨਹੀਂ ਲੱਗੀ।
ਸਬ ਇੰਸਪੈਕਟਰ ਵਰਿੰਦਰ, ਅੱਜ ਡਿਊਟੀ ਅਫਸਰ ਹੀ ਮੈਂ ਥਾਣੇ ਸਿਟੀ ਤੇ ਥਾਣੇ ਹਾਜ਼ਰੀ ਤੇ ਆਵਾਜ਼ ਬਹੁਤ ਆਈ ਹੈ। ਥਾਣੇ ਦੇ ਸਾਹਮਣੇ ਇੱਕ ਕਾਰ ਦਾ ਐਕਸੀਡੈਂਟ ਹੋਇਆ, ਦੌੜ ਕੇ ਸਾਰੇ ਮੁਲਾਜ਼ਮ ਦੇ ਬਾਹਰ ਗਏ ਆ। ਦੇਖਿਆ ਕਿ ਇੱਕ ਡਰਾਈਵਰ ਜਿਹੜਾ ਇਹ ਕਾਰ ਦਾ, ਇਹਨੇ ਸ਼ਰਾਬ ਪੀਤੀ ਹੋਈ ਸੀ ਤੇ ਜੇ ਡਾਕਖਾਨੇ ਚੌਂਕ ਥਾਣੀ ਆ ਰਿਹਾ ਸੀ ਤੇ ਦੂਸਰੇ ਜਿਹੜੇ ਮੋਟਰਸਾਈਕਲ ਤੇ ਤਿੰਨ ਜਵਾਨ ਆ ਰਹੇ ਇੱਧਰੋਂ ਆਪਣੇ ਕੁੜੀ ਵਾਲੇ ਸਕੂਲ ਸਾਈਡ ਤੋਂ, ਪੁਰਾਣੀ ਸਬਜ਼ੀ ਮੰਡੀ ਤੋਂ, ਤੇ ਇਹਨੇ ਕਾਰ ਜਿਹੜੀ ਲਿਆ ਕੇ ਰੌਂਗ ਸਾਈਡ ਤੇ ਉਹਦੇ ਮਾਰੀ ਉਹਦੇ ਵਿੱਚ ਉਹਨਾਂ 'ਚ ਤੇ ਗੰਭੀਰ ਸੱਟਾਂ ਲੱਗੀਆਂ ਦੋ ਜਣਿਆਂ ਦੇ। ਇੱਕ ਦੀ ਪਤਾ ਲੱਗਾ ਕਿ ਲੱਤ ਵੀ ਟੁੱਟ ਗਈ ਆ, ਹੁਣ ਜਾ ਰਹੇ ਹਾਂ ਹਸਪਤਾਲ। ਹਸਪਤਾਲ ਜਾ ਕੇ ਜੋ ਵੀ ਕਾਰਵਾਈ ਤੇ ਬਣੇਗੀ ਉਹ ਕਰਾਂਗੇ।
ਸਰ, ਕੋਈ ਉੱਚ ਅਧਿਕਾਰੀ ਦਾ ਵੀ ਨਾਂ ਲੈ ਰਹੇ ਆ ਕਿ ਮੈਂ ਰਿਸ਼ਤੇਦਾਰ ਆ।
ਕਾਰ ਦੀ ਹਾਲਤ ਦੇਖ ਕੇ ਲੱਗਦਾ ਕਿ ਕਾਫੀ ਕਾਰ ਦੀ ਹਾਲਤ ਦੇਖ ਕੇ ਲੱਗਦਾ ਕਿ ਕਾਫੀ ਜ਼ਬਰਦਸਤ ਘਟਨਾ ਔਰ ਦੂਸਰੀ ਰੋਂਗ ਸਾਈਡ ਤੋਂ ਹੋਈ ਹੈ।
ਰੌਂਗ ਸਾਈਡ ਤੋਂ ਆ ਕੇ ਇਹਨੇ ਮਾਰੀ ਆ।
ਤੇ ਗਲਤੀ ਕਾਰ ਵਾਲੇ ਦੀ ਸਾਰੀ।
ਆਪਣੀ ਕਾਰ ਵਾਲੇ ਦੀ ਗਲਤੀ ਸਾਰੀ।
ਉਸ ਤੋਂ ਬਾਅਦ ਪਤਾ ਲੱਗਿਆ ਕਿ ਇੱਕ ਮੁਲਾਜ਼ਮ ਵੀ ਬੈਠਾ ਸੀ ਗੱਡੀ 'ਚ, ਉਹਦੀ ਗੱਡੀ 'ਚ ਵੀ ਮਾਰੀ ਵੱਜਿਆ ਬੁਲਟ।
ਹਾਂ, ਉਹ ਸਾਡੇ ਆਪਣੇ ਮੁਲਾਜ਼ਮ ਦੀ ਗੱਡੀ ਲੱਗੀ ਲਾਗੇ, ਉਹ ਐਕਸੀਡੈਂਟ ਕਰਨਾ ਇਹਨੇ, ਜਿਹੜੀ ਗੱਡੀ ਇਹਦੀ ਘੁੰਮ ਗਈ ਆ ਤੇ ਉਹ ਗੱਡੀ ਆ ਕੇ ਇਹਦੀ ਸਾਡੇ ਮੁਲਾਜ਼ਮ ਦੀ ਗੱਡੀ 'ਚ ਹੀ ਲੱਗੀ ਥੋੜੀ।
ਹਾਂ।
ਮੇਰਾ ਨਾਮ ਦਿਲਕਸ਼ਪ੍ਰੀਤ ਸਿੰਘ ਜੇ, ਨਿਵਾਸੀ ਪੁਰਾਣਾ ਸ਼ਾਲਾ। ਆਪਾਂ ਗੁਰਦਾਸਪੁਰ ਆਏ ਹਾਂ ਕਿਸੇ ਕੰਮ ਤੋਂ, ਕੋਈ ਸਮਾਨ ਲੈਣਾ ਸੀ। ਆਪਾਂ ਸਿਟੀ ਥਾਣੇ ਲਾਗੋਂ ਆਪਣੇ ਪਿੰਡ ਨੂੰ ਜਾਣ ਡੇ ਹਾਂ, ਚੁੰਗੀ ਵੱਲ ਨੂੰ ਜਾਣ ਡੇ ਹਾਂ, ਕਾਹਨੂੰਵਾਨ ਚੁੰਗੀ ਨੂੰ। ਤੇ ਉੱਧਰੋਂ ਗੱਡੀ ਆਉਂਦੀ ਆ ਬੜੀ ਤੇਜ਼ 70-80 ਦੀ ਸਪੀਡ 'ਤੇ ਸ਼ਹਿਰ ਦੇ ਵਿੱਚ ਹੀ, ਅਤੇ ਉਹ ਕੱਟ ਕਰਕੇ ਰੋਂਗ ਵੇ ਲਿਆ ਕੇ ਸਾਡੇ ਕੋਲ, ਤਿੰਨ ਜਣੇ ਆਪਾਂ ਮੋਟਰਸਾਈਕਲ 'ਤੇ ਹਾਂ ਬੁਲਟ 'ਤੇ, ਅਤੇ ਉਹ ਸਿੱਧੀ ਲਿਆ ਕੇ ਸਾਡੇ ਪੈਰ 'ਚ ਮਾਰਦਾ ਆ ਅਤੇ ਮੇਰੀ ਪੈਰ ਵੇਖ ਲਓ ਤੁਸੀਂ, ਸਾਰਾ ਸਾਰਾ ਹੀ ਉਹਨੇ ਫਰੈਕਚਰ ਕਰਤਾ ਆ। ਅਤੇ ਜਿਹੜਾ ਮੇਰਾ ਦੂਜਾ ਫਰੈਂਡ ਵਾ ਉਹਦਾ ਚੂਲਾ ਟੁੱਟ ਗਿਆ ਜੇ ਅਤੇ ਜਿਹੜਾ ਤੀਜਾ ਜੇ ਉਹ ਵੀ ਜ਼ਖਮੀ ਜੇ। ਅਤੇ ਇਹੀ ਕਹਿਣਾ ਚਾਹਾਂਗੇ ਜੀ, ਉਹਨੇ ਜਦੋਂ ਸਾਨੂੰ ਆ ਕੇ ਮਤਲਬ ਆਇਆ ਤਾਂ ਹੈਗਾ ਵਾ, ਪਰ ਉਹਨੇ ਸ਼ਰਾਬ ਇੰਨੀ ਕੁ ਪੀਤੀ ਕਿ ਉਹਨੂੰ ਆਪਣੀ ਸੁਰਤ ਨਹੀਂ ਹੈਗੀ। ਉਹਨੂੰ ਇਹੀ ਕਹਿਣਾ ਚਾਹਾਂਗੇ ਕਿ ਸਾਨੂੰ ਹੋ ਤਾਂ ਚੱਲ ਜੋ ਹੋਣਾ ਹੀ ਹੋ ਗਿਆ ਵਾ, ਪਰ ਉਹਨੂੰ ਨਾ ਛੱਡੇ ਮੁਲਾਜ਼ਮ ਜਿਹੜੇ ਨੇ, ਸਾਰੀ ਪੰਜਾਬ ਪੁਲਿਸ ਉਹਨੂੰ ਨਾ ਛੱਡੇ, ਜਿਹੜੀ ਸਜ਼ਾ ਬਣਦੀ ਵੱਧ ਤੋਂ ਵੱਧ ਦੇਵੋ ਉਹਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੈਂ ਥਾਣੇ ਤੋਂ ਆਫ ਹੋ ਕੇ ਆਪਣੀ ਗੱਡੀ 'ਚ ਜੇ ਆ ਕੇ ਬੈਠਾ ਹੀ ਆ, ਸਟਾਰਟ ਕੀਤੀ ਆ ਤੇ ਸਾਹਮਣੇ ਇੱਕ ਬੁਲਟ ਮੋਟਰਸਾਈਕਲ ਆਇਆ, ਤਿੰਨ ਜਣੇ ਸਵਾਰ ਸੀ ਉਹਦੇ ਤੇ, ਤੇ ਪਿੱਛੋਂ ਇੱਕ ਸਵਿਫਟ ਗੱਡੀ ਆ ਰਹੀ ਹੈ, ਦੋਨਾਂ ਦੀ ਆਪਸ 'ਚ ਟੱਕਰ ਹੋਈ ਬਹੁਤ ਜ਼ੋਰ ਨਾਲ, ਜਿਸ ਤੋਂ ਬਾਅਦ ਟੱਕਰ ਖਾਣ ਤੋਂ ਬਾਅਦ ਮੋਟਰਸਾਈਕਲ ਆ ਕੇ ਸਿੱਧਾ ਮੇਰੀ ਗੱਡੀ ਦੇ ਵਿੱਚ ਵੱਜਿਆ ਤੇ ਮੇਰਾ ਚਲੋ ਥੋੜਾ ਬਹੁਤਾ ਨੁਕਸਾਨ ਹੋਇਆ ਗੱਡੀ ਦਾ, ਪਰ ਮੇਰੇ ਸੱਟ ਨਹੀਂ ਲੱਗੀ।
ਸਬ ਇੰਸਪੈਕਟਰ ਵਰਿੰਦਰ, ਅੱਜ ਡਿਊਟੀ ਅਫਸਰ ਹੀ ਮੈਂ ਥਾਣੇ ਸਿਟੀ ਤੇ ਥਾਣੇ ਹਾਜ਼ਰੀ ਤੇ ਆਵਾਜ਼ ਬਹੁਤ ਆਈ ਹੈ। ਥਾਣੇ ਦੇ ਸਾਹਮਣੇ ਇੱਕ ਕਾਰ ਦਾ ਐਕਸੀਡੈਂਟ ਹੋਇਆ, ਦੌੜ ਕੇ ਸਾਰੇ ਮੁਲਾਜ਼ਮ ਦੇ ਬਾਹਰ ਗਏ ਆ। ਦੇਖਿਆ ਕਿ ਇੱਕ ਡਰਾਈਵਰ ਜਿਹੜਾ ਇਹ ਕਾਰ ਦਾ, ਇਹਨੇ ਸ਼ਰਾਬ ਪੀਤੀ ਹੋਈ ਸੀ ਤੇ ਜੇ ਡਾਕਖਾਨੇ ਚੌਂਕ ਥਾਣੀ ਆ ਰਿਹਾ ਸੀ ਤੇ ਦੂਸਰੇ ਜਿਹੜੇ ਮੋਟਰਸਾਈਕਲ ਤੇ ਤਿੰਨ ਜਵਾਨ ਆ ਰਹੇ ਇੱਧਰੋਂ ਆਪਣੇ ਕੁੜੀ ਵਾਲੇ ਸਕੂਲ ਸਾਈਡ ਤੋਂ, ਪੁਰਾਣੀ ਸਬਜ਼ੀ ਮੰਡੀ ਤੋਂ, ਤੇ ਇਹਨੇ ਕਾਰ ਜਿਹੜੀ ਲਿਆ ਕੇ ਰੌਂਗ ਸਾਈਡ ਤੇ ਉਹਦੇ ਮਾਰੀ ਉਹਦੇ ਵਿੱਚ ਉਹਨਾਂ 'ਚ ਤੇ ਗੰਭੀਰ ਸੱਟਾਂ ਲੱਗੀਆਂ ਦੋ ਜਣਿਆਂ ਦੇ। ਇੱਕ ਦੀ ਪਤਾ ਲੱਗਾ ਕਿ ਲੱਤ ਵੀ ਟੁੱਟ ਗਈ ਆ, ਹੁਣ ਜਾ ਰਹੇ ਹਾਂ ਹਸਪਤਾਲ। ਹਸਪਤਾਲ ਜਾ ਕੇ ਜੋ ਵੀ ਕਾਰਵਾਈ ਤੇ ਬਣੇਗੀ ਉਹ ਕਰਾਂਗੇ।
ਸਰ, ਕੋਈ ਉੱਚ ਅਧਿਕਾਰੀ ਦਾ ਵੀ ਨਾਂ ਲੈ ਰਹੇ ਆ ਕਿ ਮੈਂ ਰਿਸ਼ਤੇਦਾਰ ਆ।
ਕਾਰ ਦੀ ਹਾਲਤ ਦੇਖ ਕੇ ਲੱਗਦਾ ਕਿ ਕਾਫੀ ਕਾਰ ਦੀ ਹਾਲਤ ਦੇਖ ਕੇ ਲੱਗਦਾ ਕਿ ਕਾਫੀ ਜ਼ਬਰਦਸਤ ਘਟਨਾ ਔਰ ਦੂਸਰੀ ਰੋਂਗ ਸਾਈਡ ਤੋਂ ਹੋਈ ਹੈ।
ਰੋਂਗ ਸਾਈਡ ਤੋਂ ਆ ਕੇ ਇਹਨੇ ਮਾਰੀ ਆ।
ਤੇ ਗਲਤੀ ਕਾਰ ਵਾਲੇ ਦੀ ਸਾਰੀ?
ਆਪਣੀ ਕਾਰ ਵਾਲੇ ਦੀ ਗਲਤੀ ਸਾਰੀ।
ਉਸ ਤੋਂ ਬਾਅਦ ਪਤਾ ਲੱਗਿਆ ਕਿ ਇੱਕ ਮੁਲਾਜ਼ਮ ਵੀ ਬੈਠਾ ਸੀ ਗੱਡੀ 'ਚ, ਉਹਦੀ ਗੱਡੀ 'ਚ ਵੀ ਮਾਰੀ ਹੈ, ਵੱਜਿਆ ਬੁਲਟ।
ਹਾਂ, ਉਹ ਸਾਡੇ ਆਪਣੇ ਮੁਲਾਜ਼ਮ ਦੀ ਗੱਡੀ ਲੱਗੀ ਲਾਗੇ, ਉਹ ਐਕਸੀਡੈਂਟ ਕਰਨਾ ਇਹਨੇ, ਜਿਹੜੀ ਗੱਡੀ ਉਹਦੀ ਘੁੰਮ ਗਈ ਆ ਤੇ ਉਹ ਗੱਡੀ ਆ ਕੇ ਇਹਦੀ ਸਾਡੇ ਮੁਲਾਜ਼ਮ ਦੀ ਗੱਡੀ 'ਚ ਹੀ ਲੱਗੀ।
ਹਾਂ।